ਹਾਲੇਲੂਇਆ। ਪਰਮੇਸ਼ਰ ਦੀ ਹਜ਼ੂਰੀ ਵਿੱਚ ਸਵੇਰ ਦੀ ਪ੍ਰਾਰਥਨਾ ਦੇ ਵਿੱਚ ਇਕੱਠੇ ਹੋਏ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਜੀ ਦੀ। ਜਿਵੇਂ ਕਿ ਪਿਤਾ ਪਰਮੇਸ਼ਰ ਨੇ ਕਿਹਾ ਕਿ ਹੇ ਸਾਰੇ ਥੱਕੇ ਹੋਏ ਹੋ, ਭਾਰ ਹੇਠਾਂ ਦੱਬੇ ਹੋਏ ਹੋ, ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਤੇ ਸ਼ਾਂਤੀ ਦਿਆਂਗਾ। ਅੱਜ ਦੇ ਦਿਨ ਬਹੁਤ ਸਾਰੇ ਲੋਕ ਇੱਦਾਂ ਦੇ ਨੇ ਜਿਹੜੇ ਆਪਣੀਆਂ ਪਰੇਸ਼ਾਨੀਆਂ 'ਚ ਨੇ, ਚਿੰਤਾਵਾਂ 'ਚ ਨੇ, ਜਿਨ੍ਹਾਂ ਨੂੰ ਬਿਮਾਰੀਆਂ ਨੇ, ਜਿਹੜੇ ਆਪਣੀ ਜ਼ਿੰਦਗੀ ਨੂੰ ਬਤੀਤ ਕਰਕੇ ਥੱਕ ਚੁੱਕੇ ਨੇ ਤੇ ਉਹਨਾਂ ਨੂੰ ਕੋਈ ਸੋਲਿਊਸ਼ਨ ਨਹੀਂ ਮਿਲ ਰਿਹਾ, ਉਹਨਾਂ ਨੂੰ ਕੋਈ ਰਾਹ ਨਹੀਂ ਮਿਲ ਰਿਹਾ। ਤਾਂ ਪਿਤਾ ਪਰਮੇਸ਼ਰ ਕਹਿ ਰਹੇ ਨੇ ਕਿ ਤੁਸੀਂ ਮੇਰੇ ਵਾਅਦੇ ਨੂੰ ਯਾਦ ਰੱਖੋ ਕਿ ਮੈਂ ਤੁਹਾਨੂੰ ਕਿਹਾ ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਤੇ ਸ਼ਾਂਤੀ ਦਿਆਂਗਾ। ਤੇ ਅੱਜ ਤੁਸੀਂ ਵਿਸ਼ਵਾਸ ਕਰੋ ਕਿ ਇਹ ਵਚਨ ਤੁਹਾਡੀ ਜ਼ਿੰਦਗੀ ਦੇ ਵਿੱਚ ਪੂਰਾ ਹੋਣ ਜਾ ਰਿਹਾ। ਆਮੀਨ। ਹਾਲੇਲੂਇਆ। ਤੇ ਆਓ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਆਪਣੇ ਹੱਥ ਸਵਰਗਾਂ ਦੇ ਵੱਲ ਉਠਾਵਾਂਗੇ। ਅਸੀਂ ਇਸ ਵਚਨ ਦੇ ਲਈ, ਅਸੀਂ ਅੱਜ ਦੇ ਦਿਨ ਦੇ ਲਈ ਪਰਮੇਸ਼ਰ ਪਿਤਾ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਦੇ ਵਿੱਚ ਜਾਈਏ। Hallelujah, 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 hallelujah. ਹੇ ਸਵਰਗੀ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਅੱਜ ਦੇ ਦਿਨ ਲਈ, ਇਸ ਸੁੰਦਰ ਸਵੇਰ ਲਈ। ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ। ਇਸ ਸੁੰਦਰ ਸਮੇਂ ਲਈ ਪ੍ਰਭੂ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਜੋ ਤੁਸੀਂ ਸਾਡੇ ਲਈ ਠਹਿਰਾਇਆ। ਅਸੀਂ ਧੰਨਵਾਦ ਕਰਦੇ ਹਾਂ ਪ੍ਰਭੂ ਜੀ ਇਸ ਜੀਵਨ ਦੇ ਲਈ ਜੋ ਤੁਸੀਂ ਸਾਨੂੰ ਦਿੱਤਾ, ਇਸ ਸਾਹਾਂ ਦੇ ਲਈ, ਤੁਹਾਡੇ ਅਨੋਖੇ ਪਿਆਰ ਲਈ ਪ੍ਰਭੂ ਜੀ, ਤੁਹਾਡੇ ਰਹਿਮ ਲਈ ਜਿਹੜਾ ਤੁਸੀਂ ਸਾਡੇ ਨਾਲ ਹਰ ਦਿਨ ਹਰ ਸਮੇਂ ਕਰਦੇ ਹੋ ਪਿਤਾ, ਤੁਹਾਡੇ ਫਜ਼ਲ ਲਈ ਤੁਹਾਡਾ ਧੰਨਵਾਦ ਪ੍ਰਭੂ ਜੀ। ਇੱਕ ਚੰਗਾ ਪਰਿਵਾਰ ਦੇਣ ਲਈ ਪ੍ਰਭੂ ਤੁਹਾਡਾ ਧੰਨਵਾਦ, ਇੱਕ ਚੰਗਾ ਜੀਵਨ ਦੇਣ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਸਾਨੂੰ ਹਰ ਰੁਕਾਵਟ ਤੋਂ ਬਚਾ ਕੇ ਰੱਖਿਆ, ਸਾਡੀ ਘਟੀ ਨੂੰ ਪੂਰਾ ਕੀਤਾ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸਾਡੇ ਪਰਿਵਾਰਾਂ ਨੂੰ ਸਹੀ ਸਲਾਮਤ ਰੱਖਿਆ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਇੱਕ ਚੰਗਾ ਦਾਸ ਦੇਣ ਲਈ ਤੁਹਾਡਾ ਧੰਨਵਾਦ ਪ੍ਰਭੂ, ਇੱਕ ਚੰਗੀ ਚਰਚ ਦੇਣ ਲਈ, ਇੱਕ ਚੰਗੀ ਕਲੀਸਿਆ ਦੇਣ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਇੱਕ ਚੰਗੀ ਜ਼ਿੰਦਗੀ ਦਿੱਤੀ ਪ੍ਰਭੂ ਜੀ, ਸਾਡੇ ਜੀਵਨ ਦੇ ਵਿੱਚੋਂ ਸਾਨੂੰ ਸ਼ਾਂਤੀ ਦਿੱਤੀ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸਾਨੂੰ ਪਾਪਾਂ ਤੋਂ, ਗੁਨਾਹਾਂ ਤੋਂ ਆਜ਼ਾਦ ਕੀਤਾ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਤੁਸੀਂ ਆਪਣੇ ਇਕਲੌਤੇ ਪੁੱਤਰ ਨੂੰ ਪ੍ਰਭੂ ਯਿਸੂ ਮਸੀਹ ਜੀ ਨੂੰ ਸਾਡੇ ਪਾਪਾਂ ਦੇ ਲਈ ਕੁਰਬਾਨ ਕਰ ਦਿੱਤਾ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਅਸੀਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਤੁਹਾਡੇ ਰਹਿਮ ਨੂੰ, ਤੁਹਾਡੇ ਫਜ਼ਲ ਨੂੰ ਪਿਤਾ ਪਰਮੇਸ਼ਰ। ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਪਿਤਾ, ਤੁਹਾਨੂੰ ਸ਼ੁਕਰਗੁਜ਼ਾਰੀ ਦੀਆਂ ਭੇਟਾਂ ਚੜ੍ਹਾਉਂਦੇ ਹਾਂ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਅਸੀਂ ਆਪ ਜੀ ਦੇ ਇਕਲੌਤੇ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਆਉਂਦੇ ਹਾਂ। ਅਤੇ ਪਿਤਾ ਪਰਮੇਸ਼ਰ, ਸਾਡੇ ਤੋਂ ਜਾਣੇ ਅਣਜਾਣੇ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ। ਪਿਤਾ ਪਰਮੇਸ਼ਰ, ਸਾਨੂੰ ਆਪਣੇ ਅਣਜਾਣ ਬੱਚੇ ਸਮਝ ਕੇ ਸਾਨੂੰ ਮਾਫ ਕਰ ਦਿਓ, ਸਾਡੇ ਗੁਨਾਹਾਂ ਨੂੰ, ਸਾਡੇ ਪਾਪਾਂ ਨੂੰ ਮਾਫ ਕਰ ਦਿਓ ਪਿਤਾ ਪਰਮੇਸ਼ਰ, ਕਿਉਂਕਿ ਤੁਸੀਂ ਕਿਹਾ, ਆਪਣੇ ਵਚਨ ਦੇ ਵਿੱਚ ਕਿਹਾ ਕਿ ਮੈਂ ਤੇਰੇ ਪਾਪਾਂ ਨੂੰ ਯਾਦ ਨਹੀਂ ਕਰਾਂਗਾ, ਬਲਕਿ ਆਪਣੇ ਪਿੱਠ ਦੇ ਪਿੱਛੇ ਸੁੱਟ ਦੇਵਾਂਗਾ। ਪਿਤਾ, ਸਾਡੇ ਪਾਪਾਂ ਨੂੰ ਮਾਫ ਕਰਨ ਲਈ ਤੁਹਾਡਾ ਧੰਨਵਾਦ ਕਰਦੇ ਹਾਂ, ਸਾਡੇ ਗੁਨਾਹਾਂ ਨੂੰ ਬਖਸ਼ਣ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ।
ਅਤੇ ਪਿਤਾ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਸਾਨੂੰ ਰਾਤ ਭਰ ਸੰਭਾਲ ਕੇ ਰੱਖਿਆ, ਉਸੇ ਤਰ੍ਹਾਂ ਦਿਨ ਦੇ ਵੇਲੇ ਵੀ ਸੰਭਾਲ ਕੇ ਰੱਖਣਾ ਪ੍ਰਭੂ। ਸਾਡੇ ਹਰ ਕੰਮਾਂ ਕਾਰਾਂ ਦੇ ਵਿੱਚ ਸਾਡੀ ਮਦਦ ਕਰਨੀ ਪ੍ਰਭੂ ਜੀ। ਦਿਨ ਭਰ ਆਉਣ ਵਾਲੀ ਰੁਕਾਵਟ ਤੋਂ ਪ੍ਰਭੂ ਜੀ, ਚਿੰਤਾਵਾਂ ਤੋਂ, ਪਰੇਸ਼ਾਨੀਆਂ ਤੋਂ ਪਿਤਾ ਪਰਮੇਸ਼ਰ ਸਾਨੂੰ ਬਚਾ ਕੇ ਰੱਖਣਾ। ਬਿਮਾਰੀ ਤੋਂ ਪਿਤਾ ਪਰਮੇਸ਼ਰ, ਸ਼ੈਤਾਨ ਦੀਆਂ ਯੋਜਨਾਵਾਂ ਤੋਂ ਸਾਨੂੰ ਬਚਾ ਕੇ ਰੱਖਣਾ ਪ੍ਰਭੂ ਜੀ। ਅਸੀਂ ਤੁਹਾਡੇ ਪਾਕ ਪਵਿੱਤਰ ਆਤਮਾ ਦੀ ਅਗਵਾਈ ਮੰਗਦੇ ਹਾਂ ਪਿਤਾ ਪਰਮੇਸ਼ਰ, ਤੁਹਾਡੇ ਪਵਿੱਤਰ ਆਤਮਾ ਦੀ ਅਗਵਾਈ ਮੰਗਦੇ ਹਾਂ ਪ੍ਰਭੂ ਜੀ। ਅੱਜ ਦਿਨ ਭਰ ਦੇ ਕੰਮਾਂ ਵਿੱਚ ਸਾਡੀ ਮਦਦ ਕਰੇ, ਸਾਨੂੰ ਹਰ ਰੁਕਾਵਟ ਤੋਂ, ਹਰ ਪਰੇਸ਼ਾਨੀ ਤੋਂ ਬਚਾ ਕੇ ਰੱਖੇ ਪਿਤਾ ਪਰਮੇਸ਼ਰ। ਪਿਤਾ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਉਹਨਾਂ ਲੋਕਾਂ ਵਾਸਤੇ ਜੋ ਬਿਮਾਰੀਆਂ 'ਚ ਨੇ ਪ੍ਰਭੂ ਜੀ, ਜਿਨ੍ਹਾਂ ਦਾ ਕੋਈ ਇਲਾਜ ਨਹੀਂ ਹੈਗਾ ਪਿਤਾ ਪਰਮੇਸ਼ਰ, ਅਸੀਂ ਉਹਨਾਂ ਦੇ ਲਈ ਪ੍ਰਾਰਥਨਾ ਕਰਦੇ ਹਾਂ ਪਿਤਾ, ਤੁਸੀਂ ਅੱਜ ਦੇ ਦਿਨ ਉਹਨਾਂ ਨੂੰ ਫ੍ਰੀ ਕਰਨ ਜਾ ਰਹੇ ਹੋ ਪਿਤਾ। ਅਸੀਂ ਵਿਸ਼ਵਾਸ ਕਰਦੇ ਹਾਂ ਕਿ ਅੱਜ ਦੇ ਦਿਨ ਉਹਨਾਂ ਦੀਆਂ ਬਿਮਾਰੀਆਂ ਉਹਨਾਂ ਨੂੰ ਛੱਡ ਕੇ ਚਲੀਆਂ ਗਈਆਂ ਪਿਤਾ ਪਰਮੇਸ਼ਰ। ਤੁਹਾਡੇ ਨਾਮ ਨੂੰ ਮਹਿਮਾ ਮਿਲੇ, ਤੁਹਾਡੇ ਨਾਮ ਨੂੰ ਆਦਰ ਮਿਲੇ ਪਿਤਾ ਪਰਮੇਸ਼ਰ। ਅਸੀਂ ਤੁਹਾਡੇ ਪਵਿੱਤਰ ਆਤਮਾ ਦੀ ਮੰਗ ਕਰਦੇ ਹਾਂ, ਸਾਨੂੰ ਆਪਣਾ ਪਵਿੱਤਰ ਆਤਮਾ ਦਿਓ ਪਿਤਾ ਪਰਮੇਸ਼ਰ, ਤਾਂ ਕਿ ਅੱਜ ਦਿਨ ਭਰ ਹੋਣ ਵਾਲੇ ਗੁਨਾਹਾਂ ਤੋਂ, ਪਾਪਾਂ ਤੋਂ ਪਿਤਾ ਸਾਨੂੰ ਬਚਾ ਕੇ ਰੱਖੇ, ਸਾਡੇ ਦਿਨ ਭਰ ਸਾਡੇ ਕੰਮਾਂ ਵਿੱਚ ਅਗਵਾਈ ਕਰੇ ਪਿਤਾ ਪਰਮੇਸ਼ਰ। ਅਤੇ ਪਿਤਾ ਪਰਮੇਸ਼ਰ, ਅਸੀਂ ਆਪਣੇ ਮੂੰਹ ਨੂੰ, ਆਪਣੇ ਕੰਨਾਂ ਨੂੰ, ਆਪਣੇ ਅੱਖਾਂ ਨੂੰ ਪਿਤਾ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਛੁਪਾਉਂਦੇ ਹਾਂ। ਪਿਤਾ, ਸਾਡੀ ਅਗਵਾਈ ਕਰੋ, ਇਹਨਾਂ ਤੋਂ ਹੋਣ ਵਾਲੇ ਪਾਪਾਂ ਤੋਂ ਸਾਨੂੰ ਬਚਾਓ ਪਿਤਾ। ਅਸੀਂ ਜੋ ਤੁਸੀਂ ਚਾਹੋ ਅਸੀਂ ਉਹ ਦੇਖੀਏ, ਜੋ ਤੁਸੀਂ ਚਾਹੋ ਅਸੀਂ ਉਹ ਬੋਲੀਏ, ਜੋ ਤੁਸੀਂ ਚਾਹੋ ਅਸੀਂ ਉਹ ਸੁਣੀਏ, ਤੇ ਜਿੱਥੇ ਤੁਸੀਂ ਲੈ ਕੇ ਜਾਓ ਪਿਤਾ, ਅਸੀਂ ਉਸ ਜਗ੍ਹਾ 'ਤੇ ਜਾਈਏ ਪ੍ਰਭੂ ਜੀ। ਅਤੇ ਪਿਤਾ ਪਰਮੇਸ਼ਰ, ਪ੍ਰਾਰਥਨਾ ਕਰਦੇ ਹਾਂ ਕਿ ਤੁਸੀਂ ਆਪਣੇ ਬੱਚਿਆਂ ਦੀ ਨਿਹਚਾ ਨੂੰ, ਆਪਣੇ ਬੱਚਿਆਂ ਦੇ ਵਿਸ਼ਵਾਸ ਨੂੰ ਕਾਇਮ ਰੱਖੋ ਪ੍ਰਭੂ ਜੀ। ਜੋ ਲੋਕ ਪਿਤਾ ਪਰਮੇਸ਼ਰ, ਜੋ ਤੇਰੇ ਬੱਚੇ ਤੁਹਾਡੇ ਤੋਂ ਮੰਗਦੇ ਨੇ ਪਿਤਾ, ਉਹਨਾਂ ਦੀ ਹਰ ਇੱਕ ਇੱਛਾ ਨੂੰ ਪੂਰਾ ਕਰਨ ਦੇ ਵਿੱਚ ਪਿਤਾ ਪਰਮੇਸ਼ਰ ਮਦਦ ਕਰਨਾ, ਉਹਨਾਂ ਦੀ ਸਹਾਇਤਾ ਕਰਨਾ, ਤਾਂ ਕਿ ਤੁਹਾਡੇ ਨਾਮ ਨੂੰ ਮਹਿਮਾ ਮਿਲੇ, ਤੁਹਾਡੇ ਨਾਮ ਨੂੰ ਜਲਾਲ ਮਿਲੇ ਪਿਤਾ ਪਰਮੇਸ਼ਰ। ਤੇ ਪਿਤਾ ਪਰਮੇਸ਼ਰ, ਸਾਨੂੰ ਆਪਣੇ ਆਤਮਿਕ ਫਲਾਂ ਨਾਲ ਭਰਪੂਰ ਕਰੋ, ਸਾਨੂੰ ਆਪਣੇ ਵਰਗਾ ਬਣਾ ਲਓ, ਸਾਨੂੰ ਪਵਿੱਤਰਤਾਈ ਦੇ ਵਿੱਚ ਲੈ ਕੇ ਆਓ ਪਿਤਾ ਪਰਮੇਸ਼ਰ, ਤਾਂ ਕਿ ਅਸੀਂ ਉਹੋ ਜਿਹੇ ਕੰਮ ਕਰੀਏ ਜੋ ਤੁਹਾਨੂੰ ਪਸੰਦ ਨੇ ਪ੍ਰਭੂ ਜੀ। ਅਸੀਂ ਪਾਪਾਂ ਤੋਂ ਦੂਰ ਰਹੀਏ, ਅਸੀਂ ਆਪਣੀਆਂ ਗੰਦੀਆਂ ਆਦਤਾਂ ਨੂੰ ਛੱਡ ਸਕੀਏ ਪਿਤਾ, ਅਸੀਂ ਤੁਹਾਡੇ ਨਾਮ ਨੂੰ ਉੱਚਾ ਕਰ ਸਕੀਏ, ਤੁਹਾਡੀ ਪਵਿੱਤਰਤਾਈ ਦੇ ਵਿੱਚ ਹੋਰ ਲੋਕਾਂ ਨੂੰ ਲੈ ਕੇ ਆਉਣ ਵਾਲੇ ਬਣ ਜਾਈਏ ਪ੍ਰਭੂ ਜੀ। ਆਪਣਾ ਬਲ ਦਿਓ, ਆਪਣੀ ਸ਼ਕਤੀ ਦਿਓ ਪਿਤਾ ਪਰਮੇਸ਼ਰ। ਅਸੀਂ ਰੂਹ ਤੇ ਸੱਚਾਈ ਨਾਲ ਭਰ ਕੇ ਪਿਤਾ ਪਰਮੇਸ਼ਰ ਪ੍ਰਾਰਥਨਾਵਾਂ ਕਰਨ ਵਾਲੇ ਹੋ ਜਾਈਏ। ਸਾਨੂੰ ਬਾਈਬਲ ਪੜ੍ਹਨ ਦੇ ਵਿੱਚ ਸਾਡੀ ਮਦਦ ਕਰੋ, ਸਾਨੂੰ ਸੁਲੇਮਾਨ ਜਿਹੀ ਬੁੱਧ ਦੇ ਨਾਲ ਬਲੈਸ ਕਰੋ ਪਿਤਾ ਪਰਮੇਸ਼ਰ, ਤਾਂ ਕਿ ਅਸੀਂ ਵਚਨਾਂ ਦੇ ਗਹਿਰੇ ਭੇਦਾਂ ਨੂੰ, ਡੂੰਘੇ ਭੇਦਾਂ ਨੂੰ ਪਿਤਾ ਪਰਮੇਸ਼ਰ ਸਮਝ ਸਕੀਏ ਪ੍ਰਭੂ ਜੀ। ਹਾਲੇਲੂਇਆ। ਤੇ ਪਿਤਾ ਪਰਮੇਸ਼ਰ, ਸਾਨੂੰ ਇਸ ਤਰ੍ਹਾਂ ਦੀ ਬੁੱਧ ਦਿਓ, ਇਸ ਤਰ੍ਹਾਂ ਦੀ ਸਮਝ ਦਿਓ, ਸਾਡੀ ਅਗਵਾਈ ਕਰੋ ਪਿਤਾ ਪਰਮੇਸ਼ਰ। ਅਸੀਂ ਤੁਹਾਡੇ ਸੁਸਮਾਚਾਰ ਨੂੰ, ਖੁਸ਼ਖਬਰੀ ਦੇ ਪ੍ਰਚਾਰ ਲੋਕਾਂ ਤੱਕ ਪਹੁੰਚਾਉਣ ਵਾਲੇ ਬਣ ਜਾਈਏ ਪ੍ਰਭੂ ਜੀ, ਹੋਰਾਂ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਨਾਸ਼ ਹੋਣ ਤੋਂ ਬਚਾ ਲਈਏ ਪਿਤਾ ਪਰਮੇਸ਼ਰ। ਆਓ ਪਿਤਾ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਅੱਜ ਸਾਡੀ ਰੋਜ਼ ਦੀ ਰੋਟੀ ਸਾਨੂੰ ਦਿਓ, ਸਾਨੂੰ ਆਪਣੀ ਬਰਕਤ ਦਿਓ, ਸਾਨੂੰ ਆਪਣੀ ਆਸ਼ੀਸ਼ ਦਿਓ ਪਿਤਾ। ਸਾਡੇ ਕਾਰੋਬਾਰਾਂ ਨੂੰ ਬਲੈਸ ਕਰੋ, ਸਾਡੀ ਸੋਰਸ ਆਫ ਇਨਕਮ ਨੂੰ ਬਲੈਸ ਕਰੋ ਪਿਤਾ ਪਰਮੇਸ਼ਰ, ਸਾਡੀਆਂ ਜ਼ਿੰਦਗੀਆਂ ਨੂੰ ਬਲੈਸ ਕਰੋ, ਸਾਡੇ ਬੱਚਿਆਂ ਦੀਆਂ ਜ਼ਿੰਦਗੀਆਂ ਨੂੰ ਬਲੈਸ ਕਰੋ ਪਿਤਾ ਪਰਮੇਸ਼ਰ, ਸਾਡੇ ਪਰਿਵਾਰਾਂ ਨੂੰ ਬਲੈਸ ਕਰੋ, ਸਾਡੇ ਕੰਮਾਂ ਕਾਰਾਂ ਨੂੰ ਬਲੈਸ ਕਰੋ ਪਿਤਾ ਪਰਮੇਸ਼ਰ, ਸਾਡੀ ਪੜ੍ਹਾਈ ਨੂੰ ਬਲੈਸ ਕਰੋ।
ਅਤੇ ਸਾਡੇ ਆਤਮਿਕ ਜ਼ਿੰਦਗੀ ਨੂੰ ਵੀ ਬਲੈਸ ਕਰੋ ਪਿਤਾ ਪਰਮੇਸ਼ਰ। ਅਤੇ ਪਿਤਾ ਪਰਮੇਸ਼ਰ, ਜੋ ਵੈਰੀ ਦੀਆਂ ਯੋਜਨਾਵਾਂ ਨੇ, ਜੋ ਸ਼ੈਤਾਨ ਦੀਆਂ ਯੋਜਨਾਵਾਂ ਨੇ, ਜੋ ਤੁਹਾਡੇ ਬੱਚਿਆਂ ਨੂੰ ਪਿਤਾ ਪਰਮੇਸ਼ਰ ਤੁਹਾਡੇ ਵੱਲ ਵਧਣ ਤੋਂ ਰੋਕਦੀਆਂ ਨੇ, ਬਾਈਬਲ ਪੜ੍ਹਨ ਤੋਂ ਰੋਕਦੀਆਂ ਨੇ ਪਿਤਾ, ਅੱਜ ਉਹ ਬੱਚੇ ਤੁਹਾਡੇ ਨਾਂ ਦੇ ਵਿੱਚ ਫ੍ਰੀ ਹੋਣ ਜਾ ਰਹੇ ਆ ਪ੍ਰਭੂ ਜੀ। ਤੁਸੀਂ ਆਪਣੇ ਨਾਮ ਦੇ ਵਿੱਚ ਹੋਰ ਵੀ ਵਧਾ ਲਓ ਪਿਤਾ, ਉਹ ਤੁਹਾਡੇ ਨਾਮ ਦੀ ਵਡਿਆਈ ਕਰਨ ਵਾਲੇ ਹੋ ਜਾਣ, ਤੁਹਾਡੇ ਵੱਡੇ ਵੱਡੇ ਕੰਮਾਂ ਨੂੰ ਕਰਨ ਵਾਲੇ ਹੋ ਜਾਣ। ਅਤੇ ਪਿਤਾ ਪਰਮੇਸ਼ਰ, ਅਸੀਂ ਤੁਹਾਡੇ ਪਾਕ ਪਵਿੱਤਰ ਆਤਮਾ ਦੀ ਅਗਵਾਈ ਮੰਗਦੇ ਹਾਂ। ਅੱਜ ਸਾਡੇ ਦਿਨ ਭਰ ਸਾਡੇ ਕੰਮਾਂ ਦੇ ਵਿੱਚ ਅਗਵਾਈ ਕਰਨ ਲਈ ਪਿਤਾ ਪਰਮੇਸ਼ਰ ਸਾਨੂੰ ਆਪਣਾ ਪਵਿੱਤਰ ਆਤਮਾ ਦਿਓ ਤੇ ਅਸੀਂ ਅੱਜ ਦੇ ਦਿਨ ਭਰ ਦੇ ਸਾਰੇ ਕੰਮਾਂ ਨੂੰ, ਆਪਣੀ ਜ਼ਿੰਦਗੀ ਨੂੰ ਪਿਤਾ ਪਰਮੇਸ਼ਰ, ਆਪਣੇ ਹਰ ਇੱਕ ਕੰਮਕਾਰ ਨੂੰ ਪਿਤਾ ਤੁਹਾਡੇ ਪਾਕ ਪਵਿੱਤਰ ਹੱਥਾਂ ਦੇ ਵਿੱਚ ਸੌਂਪਦੇ ਹਾਂ। ਅਤੇ ਪਿਤਾ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਤੁਸੀਂ ਸਾਨੂੰ ਇੱਕ ਰੁਕਾਵਟ ਤੋਂ, ਪਰੇਸ਼ਾਨੀ ਤੋਂ ਪ੍ਰਭੂ ਜੀ, ਸ਼ੈਤਾਨ ਤੋਂ ਪ੍ਰਭੂ, ਹਰ ਇੱਕ ਯੋਜਨਾ ਤੋਂ ਪਿਤਾ ਪਰਮੇਸ਼ਰ ਤੁਸੀਂ ਸਾਨੂੰ ਬਚਾ ਕੇ ਰੱਖੋਗੇ, ਸਾਡੀ ਮਦਦ ਕਰੋਗੇ। ਅਤੇ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਿਆ ਅਤੇ ਮਨਜ਼ੂਰ ਕਰ ਲਿਆ। ਪ੍ਰਭੂ ਯਿਸੂ ਮਸੀਹ ਜੀ ਦੇ ਪਾਕ ਤੇ ਸਮਰਥੀ ਨਾਂ ਦੇ ਵਿੱਚ ਸਾਰੀ ਪ੍ਰਾਰਥਨਾ ਨੂੰ ਪਿਤਾ ਪਰਮੇਸ਼ਰ ਪਾਸੋਂ ਮੰਗ ਲੈਂਦੇ ਹਾਂ। ਆਮੀਨ।